ਪਣੀ ਬੱਸ ਸਾਰੀ ਪ੍ਰੋਇਪਰ ਜਾਣੀ ਸੀ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਇੰਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਥੋੜਾ ਜਿਹਾ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਗਏ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਾਚੀ ਗੱਡੀ ਪਲਟ ਗਈ ਹੈ ਤੇ ਕਿੰਨੀਆਂ ਸਵਾਰੀਆਂ ਸੀ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ तकरीबन ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾ ਗਏ ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ ਗੱਡੀ ਚੰਡੀਗੜ੍ਹ ਤੋਂ ਕੋਈਪਰ ਜਾ ਰਹੀ ਸੀ ਕੀ ਲੱਗਦਾ ਵੀ ਇਹ ਮੇਂਡ ਆਨ ਕਰਕੇ ਹੋਇਆ ਨਹੀਂ ਸਰ ਅਗਲੇ ਪਾਸੇ ਇਹ ਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਿਆ ਜੀ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀering ਫ੍ਰੀ ਹੋ ਜਾਂਦਾ ਜੀ ਉਹ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਵਾਹ ਤੇ ਜਿਹੜੀਆਂ ਸਵਾਰੀਆਂ ਕਿੰਨੀਆਂ ਜਿਹੜੇ ਦੇ ਵਿੱਚ ਕਿੰਨੀਆਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀ ਲਗਭਗ ਸਾਰੇ ਸੇਫ ਨੇ ਜੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਨੇ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਾਲ ਵੀ ਬਾਕੀ ਸਵਾਰੀਆਂ ਨੂੰ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਚੜਾ ਕੇ ਉਹਨਾਂ ਨੂੰ ਉਹਦੀ ਮੰਜ਼ਿਲ ਤੱਕ ਪਹੁੰਚ ਦੇ ਗਏ ਮੇਰਾ ਨਾਮ ਪਿੰਪਲ ਸਿੰਘ ਹੈ ਕਿੱਥੋਂ ਕਿੱਥੇ ਜਾ ਰਹੇ ਸੀ ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ ਕੀ ਹੋਇਆ ਕੀ ਹਾਦਸਾ ਹੋਇਆ ਤੇ ਰਸਤੇ 'ਚ ਬੱਸ ਦਾ ਐਕਸਲ ਥੱਲੇ ਟੁੱਟ ਗਿਆ ਜੀ ਉਹਦੇ ਕਰਕੇ ਬੱਸ ਮਦਰ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਉਹ ਬੱਸੇ ਪਲਟੀ ਮਾਰ ਗਈ ਤੋਂ ਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਨਾਲੋਂ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਸੱਟ ਨਹੀਂ ਆਈ ਕਿ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਕਿ ਮਿੱਤਰੋ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ ਕਿ ਮਿੱਤਰੋ ਠੀਕ ਨੇ ਬਿਲਕੁਲ ਕੋਈ ਹੋਰੋਂ ਦੀ ਗੱਲ ਨਹੀਂ ਜੀ ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਦੀ ਗੱਲ ਹੈ ਹਾਂਜੀ ਬੱਸ ਦੇ ਥੱਲੇ ਉਹੀ ਦੱਸ ਦਿਆ ਜੀ ਕੰਟਰੋਲਰ ਨੇ ਕਿੰਨੇ ਕਬਜੇ ਦੀ ਘਟਨਾ ਹੋਈ? ਘੰਟਾ ਦੇ ਪਹਿਲਾਂ ਨਹੀਂ ਜੀ ਮਤਲਬ 8 8 ਦੇ ਕਰੀਬ ਹੈ 8:00 ਤੋਂ 8 ਦੇ ਵਿੱਚ ਵਿੱਚ ਹੀ ਹੋਈ ਹੈ ਜੀ ਘਟਨਾ ਮੇਰਾ ਨਾਮ ਸ਼ਿਦੇਸ਼ ਕੁਮਾਰ ਜੀ ਮੈਂ ਸਮਰਾਲਾ ਐਮਬੂਲੈਂਸ ਸਰਵਿਸ ਸਮਰਾਲਾ ਤੋਂ ਪ੍ਰਾਈਵੇਟ ਐਮਬੂਲੈਂਸ ਹੈ ਜੀ ਆਪਣੀ ਤੇ ਕੀ ਹਾਦਸਾ ਹੋਇਆ ਜਿਹੜਾ ਹੋਇਆ ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸੰਦਾਲੇ ਵੱਲੋਂ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬੱਸ ਪਲਟ ਗਈ ਸੀਗੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਵਿੱਚ ਦਾ ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਜਾਨਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਘਟਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬੱਸ ਫਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜਿਆਦਾ ਸਿੱਖ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਸੀਗੇ ਜੀ ਬਾਕੀ ਪੇਸ਼ੈਂਟ ਸੀਨੇ ਠੀਕ ਸੀਗੇ ਜੀ ਬਿਲਕੁਲ ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਤ ਕੰਮ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜੀ ਤੇ ਇੱਕ ਪ ਇਨੇ ਕ ਵਜੇ ਹਾਸ ਹੈ ਇਹ ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਸੋ ਮੈਂ ਨਾਮ ਰੋਕੀਪਲ ਫਾਕਰ ਪੰਡੇ ਆ ਅ ਉਹ ਤੋਂ ਹੀ ਹਾਸਾ ਹੋਇਆ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ ਕਿਵੇਂ ਬਿਲਕੁਲ ਤਿੰਨ ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰਬਾਈਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਗਿਆ ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ ਇੱਕ ਜਸਵਿੰਦਰ ਕੌਰ ਸਹੀ ਕਿ ਇੱਕਦਮ ਫ੍ਰੀ ਸੀ ਹੈ ਹਨਾ ਪੇਸ਼ੈਂਟ ਜਿੰਨੇ ਆਪਣੇ ਸਟੇਬਲ ਨੇ ਉਹਨਾਂ ਨੇ ਦੇਖ ਲਿੱਤਾ ਗਿਆ ਸਿਰਫ ਦਵਾਈਆਂ ਦੇ ਦਿੱਤੀਆਂ ਨੇ ਦੇਖੋ ਰੈਪਰ ਬਾਰੇ ਕਿਸ ਤਰ੍ਹਾਂ ਨਹੀਂ ਨਹੀਂ ਬਿਲਕੁਲ ਰੈਪਰ ਨਹੀਂ ਦਿੱਤਾ ਸਪੈਸੀਫਿਕ ਨਹੀਂ ਨਹੀਂ ਬਿਲਕੁਲ ਠੀਕ ਹੈ ਬਚਾਓ